ਆਪਣੇ ਹੱਕਾਂ ਦੀ ਗੱਲ ਕਰਨ ਲਈ ਰੋਕਿਆ ਜਾ ਰਿਹਾ। ਇਹਦੇ ਵਿੱਚ ਜਿਹੜੇ ਜ਼ਿੰਮੇਵਾਰ ਨੇਗੀਆਂ ਸਾਡੀਆਂ punjab ਦੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ। ਇੱਥੇ ਤੁਹਾਡੇ ਸਾਹਮਣੇ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨੇ ਬਿਆਨ ਦਿੱਤਾ ਕਿ ਪ੍ਰਵਾਸ ਨੌਜਵਾਨ ਬਾਹਰ ਨਾ ਜਾਣ। ਮੈਂ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਿਆ, ਮੇਰੇ ਉੱਪਰ ਆਮ ਆਦਮੀ ਪਾਰਟੀ ਨੇ 9 ਪਰਚੇ ਪਾਏ, ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ। ਆਪਣੇ ਲੀਡਰਾਂ ਨੂੰ ਬਚਾਉਣ ਲਈ ਧਰਨਾ ਲਾ ਸਕਦੇ ਨੇ, ਪਰ punjab ਦੇ ਹੱਕਾਂ ਨੂੰ ਬਚਾਉਣ ਲਈ ਧਰਨਾ ਨਹੀਂ ਲਾ ਸਕਦੇ।
ਕੀ ਫੀਲ ਹੋ ਰਿਹਾ ਵੀ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਹੁਣ?
ਦੇਖੋ, ਮਹਿਸੂਸ ਇਸ ਪ੍ਰਕਾਰ ਕਰ ਰਹੇ ਹਾਂ ਵੀ ਜਿਹੜਾ ਇਹ ਚੰਡੀਗੜ੍ਹ ਹੈ, ਜਿਹੜਾ ਇਹ ਯੂਨੀਵਰਸਿਟੀ ਹੈ, punjab ਦੀ ਆ। ਜੇਕਰ punjab ਦੇ ਲੋਕਾਂ ਨੂੰ, punjab ਦੇ ਨੌਜਵਾਨਾਂ ਨੂੰ ਇੱਥੇ punjab ਦੇ ਹੱਕਾਂ ਦੀ ਗੱਲ ਕਰਨ ਦੀ ਅਧਿਕਾਰ ਨਹੀਂ ਹੈਗਾ, ਤਾਂ ਅਸੀਂ ਆਪਣੇ ਆਪ ਨੂੰ ਇਹ ਸਮਝੋ ਕਿ ਅਸੀਂ ਗੁਲਾਮ ਹੈ। ਅਸੀਂ ਇੱਥੇ ਗੱਲ ਕੀ ਕਰੀਏ? ਅਸੀਂ ਕੋਈ ਇੱਥੇ ਗੋਲੀਆਂ, ਅਸੀਂ ਇੱਥੇ ਕੋਈ ਪਿਸਤੌਲ, ਬੰਦੂਕਾਂ, ਡੰਡੇ ਲੈ ਕੇ ਆਏ ਹਾਂ? ਅਸੀਂ ਸਿਰਫ ਔਰ ਸਿਰਫ ਇੱਥੇ ਆਪਣੇ ਇਸ punjab ਯੂਨੀਵਰਸਿਟੀ ਦੀ ਗੱਲ ਕਰਨ ਲਈ ਆਏ ਹਾਂ। ਜਿਸ ਸਮੇਂ ਸੈਂਟਰ ਗੌਰਮੈਂਟ ਨੇ ਇਹ ਗੱਲ ਕਿਹਾ ਸੀਗਾ ਕਿ ਚੰਡੀਗੜ੍ਹ ਆ ਜਿਹੜਾ ਇਹ punjab ਨੂੰ ਸਮਰਪਿਤ ਕਰ ਦਿੱਤਾ ਜਾਊਗਾ, ਇਹ ਵਾਅਦਾ ਸੀਗਾ ਸੈਂਟਰ ਗੌਰਮੈਂਟ ਦਾ। ਅਸੀਂ ਉਹ ਵਾਅਦਿਆਂ ਨੂੰ ਜਗਾਉਣ ਲਈ ਆਏ ਹਾਂ ਕਿ ਇਹ ਚੰਡੀਗੜ੍ਹ punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਸਾਨੂੰ ਆਪਣੇ ਹੱਕਾਂ ਦੀ ਗੱਲ ਕਰਨ ਲਈ ਰੋਕਿਆ ਜਾ ਰਿਹਾ। ਇਹਦੇ ਵਿੱਚ ਜਿਹੜੇ ਜ਼ਿੰਮੇਵਾਰ ਨੇਗੀਆਂ ਸਾਡੀਆਂ punjab ਦੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਜਿਹੜੀਆਂ ਸੱਤਾ ਦੇ ਵਿੱਚ ਰਹੀਆਂ ਜਾਂ ਹੁਣ ਸੱਤਾ ਦੇ ਵਿੱਚ ਨੇਗੀਆਂ। ਲੜਾਈ ਇਹ ਸਟੂਡੈਂਟਾਂ ਦੀ ਨਹੀਂ ਹੈਗੀ, ਲੜਾਈ ਇਹ ਨੌਜਵਾਨਾਂ ਦੀ ਨਹੀਂ ਹੈਗੀ, ਲੜਾਈ ਹੈਗੀ ਹੈ ਰਾਜਨੀਤਿਕ ਲੀਡਰਾਂ ਦੀ, ਜਿਹੜੀ ਅੱਜ ਸੱਤਾ ਦੇ ਵਿੱਚ ਹੈ, ਅੱਜ ਸਰਕਾਰ ਦੇ ਵਿੱਚ, ਲੜਾਈ ਇਹ ਉਹਨਾਂ ਦੀ ਹੈ। ਇਸ ਕਰਕੇ ਇਹ ਤਾਂ ਨੌਜਵਾਨਾਂ ਨੂੰ ਆ ਕੇ ਇੱਕ ਗੱਲ ਕਹਿ ਦਿੰਦੇ ਲੀਡਰ, ਅਸੀਂ ਤੁਹਾਡੇ ਨਾਲ ਆ, ਤੁਸੀਂ ਉਹਨਾਂ ਦੇ ਨਾਲ ਕਿਉਂ ਆ? ਸੰਕੇਤ ਤਾਂ ਤੁਸੀਂ ਇਹ ਗੱਲ ਕਹਿਣਾ ਚਾਹੀਦਾ ਵੀ ਤੁਹਾਡੇ ਨਾਲ ਸਟੂਡੈਂਟ ਨੌਜਵਾਨ ਤੁਹਾਡੇ ਨਾਲ ਨੇਗੇ, ਇਹ ਲੀਡਰ ਭੁੱਲ ਚੁੱਕੇ ਨੇਗੇ। ਇਸ ਕਰਕੇ ਇਹੀ ਬੇਨਤੀ ਕਰਦੇ ਆ punjab ਦੇ ਲੋਕਾਂ ਨੂੰ, punjab ਦੇ ਨੌਜਵਾਨਾਂ ਨੂੰ ਵੀ ਅੱਜ ਜਿਹੜੀ ਲੋੜ ਆ, ਸਮੇਂ ਦੀ ਲੋੜ ਆ, ਜਿੰਨਾ ਟਾਈਮ ਅਸੀਂ ਇਸ ਚੀਜ਼ ਤੇ ਦਾਅਵਾ ਨਹੀਂ ਠੋਕਦੇ ਕਿ ਚੰਡੀਗੜ੍ਹ punjab ਨੂੰ ਦਿੱਤਾ ਜਾਵੇ, ਓਨਾ ਟਾਈਮ ਇਹ ਚੰਡੀਗੜ੍ਹ ਦੇ ਵਿੱਚ ਐਵੇਂ ਜਿਹੇ ਧੱਕਾ ਹੁੰਦਾ ਰਹੂਗਾ। ਕਿਉਂਕਿ ਇਹੀ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ, ਇਹ ਸਾਡੇ ਹਰ ਰੋਜ਼ ਜਦੋਂ ਅਸੀਂ ਗੱਡੀਆਂ ਲੈ ਕੇ ਆਉਣੇ ਆ, ਅਸੀਂ ਕਾਫਲੇ ਲੈ ਕੇ ਆਉਣੇ ਆ, ਹਰ ਰੋਜ਼ ਸਾਨੂੰ ਮਤਰੇਈ ਮਾਂ ਵਰਗਾ ਸਲੂਕ ਕਰਦਾ, ਕਿਉਂਕਿ ਇਹ ਸਾਡਾ ਸ਼ਹਿਰ ਇਹ ਮੰਨਦੀ ਨਹੀਂ ਕਿ ਇਹਦੇ ਵਿੱਚ punjab ਦਾ ਵੀ ਹਿੱਸਾ ਹੈਗਾ। ਇਸ ਕਰਕੇ ਹਰ ਪਾਸਿਓਂ punjab ਨੂੰ ਛੋਟਾ ਕੀਤਾ ਜਾ ਰਿਹਾ, ਪਰ ਇਹਨਾਂ ਉੱਪਰ ਲੀਡਰਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ। ਇੱਥੇ ਤੁਹਾਡੇ ਸਾਹਮਣੇ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨੇ ਬਿਆਨ ਦਿੱਤਾ ਕਿ ਪ੍ਰਵਾਸ ਨੌਜਵਾਨ ਬਾਹਰ ਨਾ ਜਾਣ। ਮੈਂ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਿਆ, ਮੇਰੇ ਉੱਪਰ ਆਮ ਆਦਮੀ ਪਾਰਟੀ ਨੇ 9 ਪਰਚੇ ਪਾਏ, ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ। ਇਸ ਕਰਕੇ ਇਹ ਜਿਹੜਾ ਦੋਗਲੇ ਚਿਹਰਾ ਨੂੰ ਉਹਨਾਂ ਦਿਖਾਉਣਾ ਬੰਦ ਕਰਨ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ punjab ਦੇ ਲੋਕਾਂ ਨੂੰ ਇਹ ਦਿੱਲੀ ਦੀਆਂ ਪਾਰਟੀਆਂ ਤੋਂ ਬਾਹਰ ਆ ਕੇ punjab ਦੇ ਵਿੱਚ ਏਕਤਾ, ਭਾਈਚਾਰਾ ਕਾਇਮ ਰੱਖੋ ਤੇ punjab ਦੇ ਹੱਕ ਜਿਹੜੇ ਮਿਲਣਗੇ ਉਹ ਜਥੇਬੰਦ ਸਾਡੇ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ ਮਿਲ ਕੇ ਹੀ ਜਿਹੜੇ ਹੱਕ ਮਿਲਣਗੇ। ਇਹ ਜਿਹੜਾ ਗੱਲ ਆ।
ਬਾਈ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ punjab ਦਾ ਭਵਿੱਖ ਵਧੀਆ ਬਣਾ ਸਕਦੀ ਹੈ, ਅੱਗੇ ਵਧਾ ਸਕਦੀ ਹੈ?
ਜਿਹੜੇ ਅਸੀਂ ਕਾਰਤੂਸ ਪਹਿਲਾਂ ਚਲਾ ਕੇ ਦੇਖ ਲਏ, ਜੇ ਮੈਂ ਜਿਹੜੇ ਅਸੀਂ ਤਿੰਨਾਂ ਚਾਰਾਂ ਪਾਰਟੀਆਂ ਦੀ ਗੱਲ ਕਰਾਂ, ਜਿਨ੍ਹਾਂ ਨੇ ਕੋਈ ਸਾਡੇ punjab ਦਾ ਹੱਕ ਨਹੀਂ ਲੈ ਕੇ ਦਿੱਤਾ, punjab ਦੀ ਨੌਜਵਾਨਾਂ ਨੂੰ ਖਤਮ ਕੀਤਾ, ਉਹ ਕਾਰਤੂਸਾਂ ਨੂੰ ਦੁਬਾਰੇ ਦੁਬਾਰੇ ਚਲਾਉਣ ਦਾ ਕੀ ਫਾਇਦਾ? ਆਹ ਚਾਰੇ ਪੰਜੇ ਪਾਰਟੀਆਂ ਦਾ ਰਿਜੈਕਟ ਨਹੀਂ ਹੈ।
ਲੱਗਦਾ ਵੀ punjab ਦਾ ਵਿਕਾਸ ਸਿਰਫ ਖੇਤਰੀ ਪਾਰਟੀ ਕਰ ਸਕਦੀ ਹੈ?
ਬਿਲਕੁਲ ਖੇਤਰੀ ਪਾਰਟੀ ਕਰ ਸਕਦੇ, ਜਿਹੜੇ punjab ਦੀ ਗੱਲ ਕਰਨ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਕਿੱਡਾ ਵੱਡਾ punjab ਦੀ ਖੇਤੀਬਾੜੀ ਨੂੰ ਬਚਾਉਣ ਲਈ ਅੰਦੋਲਨ ਸੀਗਾ, ਉਹ ਕਿਹਨੇ ਜਿੱਤ ਕੇ ਦਿੱਤਾ? ਕਿਸਾਨ ਜਥੇਬੰਦੀਆਂ ਨੇ? ਕਿਸੇ ਰਾਜਨੀਤਿਕ ਪਾਰਟੀ ਨੇ ਜਿੱਤ ਕੇ ਦਿੱਤਾ? ਆ ਸਿੱਖ ਜਥੇਬੰਦੀਆਂ ਨੇ ਜਿੱਤਿਆ? ਉਹ ਕਿਸੇ ਰਾਜਨੀਤਿਕ ਪਾਰਟੀ ਨੂੰ ਜਿੱਤ ਕੇ ਦਿੱਤਾ? ਦੱਸੋ, ਜੇ ਕਿਸੇ ਵੀ ਜਾਂ ਪਾਰਟੀ ਸੱਤਾ ਦੇ ਵਿੱਚ ਹੋਵੇ ਜਾਂ ਸੱਤਾ ਤੋਂ ਬਾਹਰ ਹੋਵੇ, ਉਹਨੇ ਆਪਣਾ ਕੇਡਰ ਜਾ ਕੇ ਧਰਨਾ ਲਾਇਆ ਹੋਵੇ punjab ਦੇ ਹੱਕਾਂ ਲਈ? ਹਾਂ, ਆਪਣਾ ਕੇਡਰ ਲੈ ਕੇ ਇਹ ਕਿਸੇ ਆਪਣੇ ਮੰਨ ਕੇ ਚੱਲ ਵੀ ਆਪਣੇ ਆਪਣੇ ਲੀਡਰ ਨੂੰ ਬਚਾਉਣ ਲਈ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਬਚਾਉਣ ਲਈ ਆਮ ਆਦਮੀ ਪਾਰਟੀ ਦੇ ਜਾ ਕੇ ਧਰਨਾ ਲਾਉਂਦੀ ਹੈ, ਕਾਂਗਰਸ ਵਾਲੇ ਕਾਂਗਰਸ ਵਾਲੇ ਲੀਡਰ ਨੂੰ ਬਚਾਉਣ ਲਈ ਧਰਨਾ ਲਾਉਂਦੇ ਨੇ। ਆਪਣੇ ਲੀਡਰਾਂ ਨੂੰ ਬਚਾਉਣ ਲਈ ਧਰਨਾ ਲਾ ਸਕਦੇ ਨੇ, ਪਰ punjab ਦੇ ਹੱਕਾਂ ਨੂੰ ਬਚਾਉਣ ਲਈ ਧਰਨਾ ਨਹੀਂ ਲਾ ਸਕਦੇ। ਇਹ ਆ।
ਕੀ ਲੱਗਦਾ ਭਾਨਾ ਬਈ, ਜੇ ਕੇਂਦਰੀਕਰਨ ਹੁੰਦਾ ਕੀ ਅਸਰ ਹੋ ਸਕਦਾ ਯੂਨੀਵਰਸਿਟੀ ਉੱਤੇ?
ਧੰਨਵਾਦ। ਕੇਂਦਰੀਕਰਨ ਹੁੰਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ, ਜਦੋਂ ਕੇਂਦਰੀਕਰਨ ਹਰ ਇੱਕ ਚੀਜ਼ ਤੇ ਹੁੰਦਾ, punjab ਦੇ ਹਰ ਜਿਹੜਾ ਸਰੋਤ ਆ, ਹਰ ਇੱਕ ਹਿੱਸੇ ਦੇ ਉੱਪਰ ਡਾਕਾ ਕੇਂਦਰ ਮਾਰ ਰਿਹਾ। ਜੇ ਹੁਣ ਸਾਰਾ ਕੁਝ ਕੇਂਦਰ ਦੇ ਹੱਥ ਦੇ ਵਿੱਚ ਹੋਊਗਾ ਤਾਂ ਫਿਰ ਉਹਦੀ ਨੁਮਾਇੰਦਗੀ, ਜਿਵੇਂ ਆਪਾਂ ਕਹਿੰਦੇ ਹਾਂ ਵੀ punjab ਨਾਲ ਮਤਰੇਈ ਮਾਂ ਵਾਲਾ ਸਲੂਕ, ਦਿੱਲੀ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਜਾਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰੀਏ, ਅਸੀਂ 350 ਸਾਲਾਂ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ। ਉਸੇ ਦਿੱਲੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਿਆ ਤੇ ਅੱਜ ਵੀ ਜਿਹੜੀਆਂ ਉੱਥੇ ਤਾਕਤਾਂ ਨੇਗੀਆਂ, ਅਸੀਂ ਫਿਰ ਅੰਗਰੇਜ਼ਾਂ ਦਾ ਰਾਜ ਹੈ, ਉਹਨਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਵੀ ਜਿਹੜੀਆਂ ਉਹੀ ਤਾਕਤਾਂ ਨੇਗੀਆਂ, ਦਿੱਲੀ ਦੀਆਂ ਤਾਕਤਾਂ ਨੇ punjab ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਉਹਨਾਂ ਨੇ ਕਦੇ ਜਿਹੜਾ punjab ਨੂੰ ਨਾ ਤਾਂ ਕਿਤੇ ਜਿਹੜਾ ਕਿ ਹਿੱਸਾ ਦਿੱਤਾ punjab ਦਾ, ਨਾ punjab ਨੂੰ punjab ਦੇ ਹੱਕ ਦਿੱਤੇ ਨੇ। ਉਹਨਾਂ ਨੇ punjab ਦੇ ਹੱਕਾਂ ਉੱਪਰ ਡਾਕਾ ਹੀ ਮਾਰਿਆ।
ਭਾਨੇ ਬਾਈ, ਜਿਹੜੇ ਆਪਾਂ ਸੈਨੇਟ ਦੀ ਗੱਲ ਕਰਦੇ ਹਾਂ, ਸੈਨੇਟ ਭੰਗ ਹੋਣ ਦੀ ਗੱਲ ਕਰ ਰਹੇ, 91 ਮੈਂਬਰ ਨੇ, ਪਰ ਉਰੇ ਜਦੋਂ ਅਸੀਂ ਦੇਖਦੇ ਹਾਂ ਉਹਨਾਂ ਵਿੱਚੋਂ 2, 4, 5 ਹੀ ਦਿਖਦੇ ਨੇ। ਪਰ ਆਪਾਂ ਨੂੰ ਇਹ ਲੱਗਦਾ ਕਿ ਸੈਨੇਟ ਹੀ ਬਚਾਉਣ ਨਾਲ punjab ਦੀ ਯੂਨੀਵਰਸਿਟੀ punjab ਦੀ ਰਹਿ ਸਕਦੀ ਹੈ। ਅਸੀਂ ਐਡਾ ਵੱਡਾ ਇਕੱਠ ਕਰਕੇ ਪੂਰਨ punjab ਚੰਡੀਗੜ੍ਹ ਦੀ ਦਾਅਵਾ ਕਿਉਂ ਨਹੀਂ ਕਰਦੇ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਇਹੀ ਗੱਲ ਬਿਲਕੁਲ ਇਹ ਮੈਂ ਗੱਲ ਕੀਤੀ ਨਾ ਇੱਥੇ, ਮੈਂ ਤਾਂ ਇਹੀ ਗੱਲ ਕਰੀ ਆ ਵੀ ਇਹ ਚੰਡੀਗੜ੍ਹ ਹੀ ਜਿਹੜਾ ਇਹ ਚੰਡੀਗੜ੍ਹ ਵੀ punjab ਦਾ ਤੇ ਯੂਨੀਵਰਸਿਟੀ ਵੀ punjab ਦੀ ਹੈ। ਮੇਰਾ ਤਾਂ ਸਾਡਾ ਤਾਂ ਹੱਕ ਹੀ ਇਹ ਹੈ ਕਿ ਸੰਪੂਰਨ ਤੌਰ ਤੇ ਜਿਹੜੀ ਯੂਨੀਵਰਸਿਟੀ punjab ਨੂੰ punjab ਦੇ ਹਵਾਲੇ ਕੀਤੀ ਜਾਵੇ। ਇਹ ਆ। ਧੰਨਵਾਦ।